ਦੇਸ਼ ਦੁਨੀਆ ਦੀ ਹਰ ਵੱਡੀ ਖਬਰ ਦੇ ਲਈ ਹੁਣੇ ਡਾਊਨਲੋਡ ਕਰੋ number one news app Dainik Savera Times.
Social media ਇੱਕ ਅਜਿਹਾ ਪਲੇਟਫਾਰਮ ਹੈ ਜਿੱਥੇ ਕੋਈ ਵੀ ਚੀਜ਼ ਤੁਹਾਨੂੰ ਇੰਸਟੈਂਟਲੀ ਦੇਖਣ ਨੂੰ ਮਿਲ ਜਾਂਦੀ ਹੈ, ਸੁਣਨ ਨੂੰ ਮਿਲ ਜਾਂਦੀ ਹੈ ਅਤੇ ਸੋਸ਼ਲ ਮੀਡੀਆ ਤੇ ਕਿਸਾਨਾਂ ਦੇ ਅੰਦੋਲਨ ਨੂੰ ਲੈ ਕੇ ਕਾਫੀ ਜ਼ਿਆਦਾ ਵੀਡੀਓਜ਼ ਅਤੇ ਫੋਟੋਸ ਤੇਜ਼ੀ ਦੇ ਨਾਲ ਵਾਇਰਲ ਹੋ ਜਾਂਦੀਆਂ ਨੇ। ਅਤੇ ਬੀਤੇ ਦਿਨੀ ਹੀ jaggi singh, ਜੋ ਬਰਨਾਲੇ ਦਾ ਰਹਿਣ ਵਾਲਾ ਹੈ, ਉਸ ਦੀਆਂ ਤਸਵੀਰਾਂ ਕਾਫੀ ਜ਼ਿਆਦਾ ਵਾਇਰਲ ਹੋਈਆਂ, ਜਿਸ ਦੇ ਵਿੱਚ ਉਹ ਜ਼ਖਮੀ ਹਾਲਾਤਾਂ 'ਚ ਨਜ਼ਰ ਆ ਰਿਹਾ ਹੈ ਅਤੇ ਦੂਜੇ ਪਾਸੇ ਕੁਝ ਤਸਵੀਰਾਂ ਅਜਿਹੀਆਂ ਵੀ ਨੇ ਜਿਸ ਦੇ ਵਿੱਚ ਉਹ ਜ਼ਖਮੀ ਹੋਣ ਦੇ ਬਾਵਜੂਦ ਹੱਸ ਵੀ ਰਿਹਾ ਹੈ। ਇਸ ਨੂੰ ਲੈ ਕੇ ਹੁਣ ਪੰਜਾਬੀ ਇੰਡਸਟਰੀ ਦੇ ਕਲਾਕਾਰ ਉਸ ਨੂੰ ਸਪੋਰਟ ਵੀ ਕਰ ਰਹੇ ਨੇ। nimrat khaira ਨੇ jaggi singh ਦੀਆਂ ਤਸਵੀਰਾਂ ਨੂੰ ਸਾਂਝੇ ਕਰਦੇ ਹੋਏ ਲਿਖਿਆ, "This is Jaggi Singh from Pandher village, Barnala, who doesn't even have land but is still serving in the langar for one day." ਯਾਨੀ ਕਿ ਇਹ ਉਹ jaggi singh ਹੈ ਬਰਨਾਲੇ ਦਾ ਰਹਿਣ ਵਾਲਾ, ਜਿਸ ਦੇ ਕੋਲ ਆਪਣੀ ਜ਼ਮੀਨ ਨਹੀਂ ਹੈ, ਪਰ ਫੇਰ ਵੀ ਉਹ ਕਿਤੇ ਨਾ ਕਿਤੇ ਡਟਿਆ ਹੋਇਆ ਕਿਸਾਨਾਂ ਦੇ ਅੰਦੋਲਨ ਦੇ ਵਿੱਚ ਅਤੇ ਲੰਗਰ ਸੇਵਾ ਕਰ ਰਿਹਾ। ਅਤੇ ਨਾਲ ਹੀ ਦਸ਼ਮੇਸ਼ ਦੇ ਪੁੱਤ ਵੀ ਲਿਖਿਆ ਹੈ nimrat khaira ਨੇ। ਉੱਥੇ ਦੂਜੇ ਪਾਸੇ ਜਪਜੀ ਖਹਿਰਾ ਨੇ ਵੀ ਇਸ ਦੀ ਤਸਵੀਰ ਨੂੰ ਸਾਂਝੇ ਕੀਤਾ, aamber Dhaliwal ਨੇ ਵੀ ਤਸਵੀਰ ਸਾਂਝੀ ਕੀਤੀ ਹੈ ਅਤੇ ਕੰਪੇਅਰ ਕੀਤਾ ਹੈ ਇਸ ਨੂੰ ਲਾਇਨ ਦੇ ਨਾਲ। ਇਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ mandy takhar ਦੀ, ਤਾਂ ਉਸਨੇ jaggi singh ਦੀ ਤਸਵੀਰ ਨੂੰ ਸਾਂਝੇ ਕਰਦੇ ਹੋਏ ਲਿਖਿਆ ਹੈ, "The world is watching." Rajveer Jawanda ਨੇ ਵੀ ਜ਼ਿੰਦਾਬਾਦ ਕਿਸਾਨੀ ਲਿਖਿਆ ਅਤੇ jaggi singh ਦੀਆਂ ਤਸਵੀਰਾਂ ਨੂੰ ਸਾਂਝੇ ਕੀਤਾ ਹੈ। ਜੇ ਗੱਲ ਕੀਤੀ ਜਾਵੇ ਪੰਜਾਬੀ ਕਲਾਕਾਰਾਂ ਦੀ, ਤਾਂ ਉਹਨਾਂ ਦੇ ਵਿੱਚੋਂ ਅਨੇਕਾਂ ਕਲਾਕਾਰ ਅਜਿਹੇ ਨੇ ਜਿਹੜੇ ਪਹਿਲੇ ਦਿਨ ਤੋਂ ਡਟੇ ਹੋਏ ਨੇ। ਕੁਝ ਕਲਾਕਾਰ ਅਜਿਹੇ ਵੀ ਨੇ ਜਿਨ੍ਹਾਂ ਦੇ ਉੱਤੇ ਇਲਜ਼ਾਮ ਲੱਗੇ ਨੇ, ਜਿਵੇਂ ਕਿ ਦੀਪ ਸਿੱਧੂ, ਕਿ ਉਸਨੇ ਕਿਸਾਨਾਂ ਦੇ ਅੰਦੋਲਨ ਨੂੰ ਬਦਨਾਮ ਕਰਵਾਉਣ ਦੀ ਕੋਸ਼ਿਸ਼ ਕੀਤੀ ਹੈ। ਖੈਰ, ਜੇ ਗੱਲ ਕੀਤੀ ਜਾਵੇ ਪੰਜਾਬੀ ਕਲਾਕਾਰਾਂ ਦੀ, ਤਾਂ ਉਹਨਾਂ ਦੇ ਵੱਲੋਂ ਬੇਹੱਦ ਜ਼ਿਆਦਾ ਸਪੋਰਟ ਵੀ ਮਿਲ ਰਿਹਾ ਹੈ ਕਿਸਾਨਾਂ ਨੂੰ। ਫਿਲਹਾਲ jaggi singh ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਆਪਣਾ ਫੀਡਬੈਕ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸ ਸਕਦੇ ਹੋ।
All World Open Challenge seventeen time gold medalist Mian Rafiq Mohammad. ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ ਇਕੱਤੀ ਘੰਟਿਆਂ ਵਿੱਚ ਸਮਾਧਾਨ। Free, free, free. Mian Rafiq Mohammad, mobile ਚੁਰਾਸੀ ਤਿੰਨ ਸੌ ਚੁਹੱਤਰ ਚੁਰਾਨਵੇਂ ਛੇ ਸੌ ਸੰਤਾਲੀ, ਚੁਰਾਸੀ ਤਿੰਨ ਸੌ ਚੁਹੱਤਰ ਚੁਰਾਨਵੇਂ ਛੇ ਸੌ ਅੜਤਾਲੀ।